ਜਲੰਧਰ ਹਸਪਤਾਲ 'ਚ 2 ਦਿਨ ਪਹਿਲਾਂ ਆਕਸੀਜਨ ਫੇਲ ਹੋਣ ਕਰਕੇ ਤਿੰਨ ਮੌਤਾਂ ਹੋ ਗਈਆਂ ਸਨ। ਇਸ ਕੇਸ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਡਾਕਟਰ ਨੂੰ ਬਰਖਾਸਤ ਕੀਤਾ ਵਾ ਤੇ ਤਿੰਨ ਨੂੰ ਮੁਅੱਤਲ ਕੀਤਾ ਵਾ। ਇਸ ਕੇਸ ਦੇ ਵਿੱਚ ਲੋਕਾਂ ਨੂੰ ਕਾਫੀ ਹੈਰਾਨੀ ਹੋਈ ਵੀ ਹਸਪਤਾਲ ਦੇ ਵਿੱਚ ਆਕਸੀਜਨ ਕਿਵੇਂ ਫੇਲ ਹੋ ਸਕਦੀ ਆ ਤੇ ਕੋਈ ਬੈਕਅਪ ਸਿਸਟਮ ਕਿਉਂ ਨਹੀਂ ਸੀ। ਇਹ ਜਿਹੜੀ ਕਾਰਵਾਈ ਕੀਤੀ ਗਈ ਆ, ਕੀ ਇਹ ਬਹੁਤ ਆ? ਕੀ ਇਹ ਵਾਕਈ ਪੁਖਤਾ ਕਾਰਵਾਈ ਆ? ਮੇਰਾ ਮੰਨਣਾ ਵਾ ਕਿ ਇਹ ਪੁਖਤਾ ਕਾਰਵਾਈ ਨਹੀਂ। ਠੀਕ ਹੈ, ਜਿਹੜੇ ਡਾਕਟਰਾਂ ਦੀ ਅਣਗਹਿਲੀ ਸੀ ਉਹਨਾਂ ਦੇ ਖਿਲਾਫ ਤੇ ਕਾਰਵਾਈ ਹੋਣੀ ਚਾਹੀਦੀ ਸੀ, ਪਰ ਜਿਹੜੇ ਸੁਪਰਵਾਈਜ਼ਰੀ ਆਫੀਸਰ ਨੇ, medical superintendent, deputy medical superintendent ਜਾਂ ਹੋਰ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹਨਾਂ ਦੀ ਕੀ ਭੂਮਿਕਾ ਰਹੀ ਹੈ ਇਸ ਕੇਸ ਦੇ ਵਿੱਚ? ਕੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ? ਕੀ ਉਹਨਾਂ ਨੇ ਜਿਹੜੇ ਸਿਸਟਮਸ ਹੋਣੇ ਚਾਹੀਦੇ ਆ ਕਿ ਜੇ ਆਕਸੀਜਨ ਫੇਲ ਹੋ ਜੇ ਤੇ ਐਮਰਜੈਂਸੀ ਆਕਸੀਜਨ ਕਿਵੇਂ ਲੱਗਣੀ ਆ, ਉਹ systems were they in place? ਸਿਰਫ ਇਹੋ ਹੀ ਨਹੀਂ, ਕੀ ਉਹਨਾਂ ਨੇ ਚੈੱਕ ਕੀਤੇ ਕਿ ਜੇ ਆਕਸੀਜਨ ਫੇਲ ਹੋ ਜਾਂਦੀ ਆ ਤੇ ਆਟੋਮੈਟਿਕਲੀ ਕੀ ਸਿਸਟਮ ਜਿਹੜਾ ਵਾ ਉਹ ਸ਼ੁਰੂ ਹੋ ਜਾਣਾ ਚਾਹੀਦਾ ਵਾ? ਸੋ ਡੈਫੀਨਿਟਲੀ ਜਿਹੜੇ ਉੱਚ ਅਧਿਕਾਰੀ ਨੇ, ਐਟਲੀਸਟ ਟੂ ਅਪ, ਇੱਕ ਇਮੀਡੀਏਟ ਬੌਸਸ ਤੇ ਇੱਕ ਉਹਨਾਂ ਦੇ ਬੌਸਸ ਜਿਹੜੇ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਜਿਹੜੀ ਆ ਕਰਨੀ ਬਣਦੀ ਆ। ਇਸ ਕੇਸ ਦੇ ਵਿੱਚ ਮੈਨੂੰ ਯਾਦ ਆ ਕਿ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਬਿਆਨ ਦਿੱਤਾ ਸੀ ਵੀ ਅੱਗੇ ਤੋਂ ਅਸੀਂ ਯਕੀਨੀ ਬਣਾਵਾਂਗੇ ਕਿ ਆਕਸੀਜਨ ਦੀ ਸਪਲਾਈ ਜਿਹੜੀ ਆ ਉਹ ਬੈਕਅਪ ਜ਼ਰੂਰ ਹੋਵੇ। ਮੇਰਾ ਖਿਆਲ ਆ ਕਿ ਇਹ ਜਿਹੜਾ ਵਿਚਾਰ ਆ, ਡਾਕਟਰ ਬਲਬੀਰ ਸਿੰਘ ਦੀ ਸਟੇਟਮੈਂਟ ਹੈ, ਬਚਕਾਨਾ ਸਟੇਟਮੈਂਟ ਹੈ। ਡਾਕਟਰ ਬਲਬੀਰ ਸਿੰਘ ਨੂੰ ਪਹਿਲਾਂ ਤੇ ਜ਼ਿੰਮੇਵਾਰੀ ਲੈਣੀ ਚਾਹੀਦੀ ਆ ਵੀ ਇਹ ਮੇਰੀ ਡਿਪਾਰਟਮੈਂਟ ਦੀ ਫੇਲਿਅਰ ਆ, ਮੇਰੀ ਫੇਲਿਅਰ ਆ, ਉਹਦੇ ਲਈ ਮੈਂ ਮਾਫੀ ਮੰਗਦਾ ਹਾਂ। ਔਰ ਮੇਰਾ ਖਿਆਲ ਆ ਕਿ ਭਗਵੰਤ ਮਾਨ ਨੂੰ ਸਿਹਤ ਮੰਤਰੀ ਬਦਲ ਦੇਣਾ ਚਾਹੀਦਾ। ਤਿੰਨ ਮੌਤਾਂ ਹੋ ਜਾਣੀਆਂ ਬਹੁਤ ਸੀਰੀਅਸ ਇਸ਼ੂ ਆ। ਔਰ ਸਿਰਫ ਇਹੋ ਹੀ ਨਹੀਂ, ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਅਸੀਂ ਹੁਣ ਪੁਖਤਾ ਇੰਤਜ਼ਾਮ ਕਰਤੇ ਤੇ ਪਹਿਲਾਂ ਕਿਉਂ ਨਹੀਂ ਸੀ ਕੀਤੇ? ਪਹਿਲਾਂ ਪੁਖਤਾ ਇੰਤਜ਼ਾਮ ਨਾ ਹੋਣ ਦੀ, ਉਹਨਾਂ ਦੀ ਚੈਕਿੰਗ ਨਾ ਕਰਨ ਦੀ ਬਲਬੀਰ ਸਿੰਘ ਦੀ, ਡਾਕਟਰ ਬਲਬੀਰ ਸਿੰਘ ਦੀ ਵੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ। ਸੋ ਇਸ ਕੇਸ ਦੇ ਵਿੱਚ ਪੰਜਾਬ ਸਰਕਾਰ ਨੂੰ ਦਖਲ ਦੇ ਕੇ ਮੰਤਰੀ ਦਾ ਪੋਰਟਫੋਲੀਓ ਚੇਂਜ ਕਰਨਾ ਚਾਹੀਦਾ ਵਾ ਔਰ ਜਿਹੜੇ ਸੀਨੀਅਰ ਅਧਿਕਾਰੀ ਨੇ ਸਿਵਲ ਹਸਪਤਾਲ ਜਲੰਧਰ ਦੇ, ਜਿੱਥੇ ਇਹ ਮੌਤਾਂ ਹੋਈਆਂ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਜਿਹੜੀ ਆ ਉਹ ਕਰਨੀ ਬਣਦੀ ਆ। ਹੁਣ ਦੂਸਰੀ ਖਬਰ ਵੱਲ ਰੁਖ ਕਰਦੇ ਹਾਂ। ਲੈਂਡ ਪੂਲਿੰਗ ਨੀਤੀ ਦੇ ਖਿਲਾਫ ਅੱਜ ਪੰਜਾਬ ਭਰ ਦੇ ਵਿੱਚ ਟਰੈਕਟਰ ਮਾਰਚ ਆਯੋਜਿਤ ਕੀਤੇ ਗਏ। 116 ਪਿੰਡਾਂ ਦੇ ਵਿੱਚ ਟਰੈਕਟਰ ਮਾਰਚ ਕੱਢੇ ਗਏ। ਇਹਨਾਂ ਦਾ ਕੇਂਦਰ, ਇਹਨਾਂ ਦਾ ਮੁੱਖ ਬਿੰਦੂ ਬਣਿਆ ਲੁਧਿਆਣਾ, ਜਿੱਥੇ ਆਲਮੋਸਟ 45,000 ਏਕੜ ਜ਼ਮੀਨ ਐਕਵਾਇਰ ਕਰਨੀ ਹੈ, 24,000 ਏਕੜ ਘਰਾਂ ਵਾਸਤੇ ਔਰ 21,000 ਏਕੜ ਇੰਡਸਟਰੀਅਲ ਟਾਊਨਸ਼ਿਪ ਵਾਸਤੇ। ਕਿਸਾਨਾਂ ਨੇ, ਕਰੀਬ ਕਰੀਬ ਸਾਰੀਆਂ ਜਥੇਬੰਦੀਆਂ ਪੰਜਾਬ ਦੀ ਜਿਹੜੀ ਲੈਂਡ ਪੂਲਿੰਗ ਨੀਤੀ ਹੈ ਇਹਦੇ ਖਿਲਾਫ ਇਕੱਠੀਆਂ ਹੋ ਗਈਆਂ ਵਾ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਸਰਕਾਰ ਨੂੰ ਕਿ ਜੇ ਤੁਸੀਂ ਇਹ ਨੀਤੀ ਵਾਪਸ ਨਾ ਲਈ ਤੇ ਤਿਆਰ ਰਹੋ ਇੱਕ ਸੰਘਰਸ਼ ਲਈ। ਔਰ ਕਿਸਾਨਾਂ ਦੇ ਸੰਘਰਸ਼ ਅੱਗੇ ਭਾਜਪਾ ਸਰਕਾਰ ਨੂੰ ਵੀ ਘੁੱਟਨੇ ਟੇਕਣੇ ਪਏ ਸੀ। ਸੋ ਮੇਰਾ ਖਿਆਲ ਆ ਕਿ ਇਹ ਬਹੁਤ ਵੱਡੀ ਵਾਰਨਿੰਗ ਆ ਸਰਕਾਰ ਨੂੰ ਔਰ ਸਰਕਾਰ ਨੂੰ ਲੈਂਡ ਪੂਲਿੰਗ ਨੀਤੀ ਦੇ ਉੱਪਰ, ਜਿਵੇਂ ਅਸੀਂ ਲਗਾਤਾਰ ਆਪਣੇ ਪ੍ਰੋਗਰਾਮ ਵਿੱਚ ਕਹਿੰਦੇ ਆਏ ਆ, ਉਹਨਾਂ ਨੂੰ ਇਹ ਨੀਤੀ ਜਿਹੜੀ ਆ ਰੱਦ ਕਰ ਦੇਣੀ ਚਾਹੀਦੀ ਹੈ।
ਟਰੈਕਟਰ ਮਾਰਚ ਇੱਕ ਵਾਰਨਿੰਗ ਸਿਗਨਲ ਆ ਸਰਕਾਰ ਵਾਸਤੇ। ਇਸ ਤੋਂ ਅਗਲੀ ਖਬਰ ਤੇ ਰੁਖ ਕਰਦੇ ਆ। ਕਰਨਲ ਬਾਠ ਕੁੱਟਮਾਰ ਕੇਸ ਦੇ ਵਿੱਚ ਜੋ ਮਾਰਚ ਦਾ ਵਾਕਿਆ ਵਾ, ਉਹਦੇ ਚ ਐਸਐਸਪੀ ਪਟਿਆਲਾ ਨੇ ਸਿਫਾਰਿਸ਼ ਕੀਤੀ ਆ ਕਿ ਜਿਹੜੇ 4 ਪੁਲਿਸ ਵਾਲੇ ਨੇ ਤੇ 2 ਹੋਰ ਅਧਿਕਾਰੀ ਨੇ, ਇਹਨਾਂ ਦੇ ਖਿਲਾਫ ਐਡਮਿਨਿਸਟ੍ਰੇਟਿਵ ਐਕਸ਼ਨ, ਪ੍ਰਸ਼ਾਸਨਿਕ ਕਾਰਵਾਈ ਕੀਤੀ ਜਾਵੇ, ਉਹਨਾਂ ਦੀ ਪੋਸਟਿੰਗ ਪਟਿਆਲੇ ਤੋਂ ਬਾਹਰ ਰੱਖੀ ਜਾਵੇ, ਸਸਪੈਂਡ ਰੱਖਿਆ ਜਾਵੇ ਉਹਨਾਂ ਨੂੰ 3 ਸਾਲ ਲਈ, ਉਹਨਾਂ ਦੀ ਲਾਸ ਆਫ ਸਰਵਿਸ ਹੋਵੇ, ਉਹਨਾਂ ਦੀ ਸੈਲਰੀ 'ਚ ਕੋਈ ਵਾਧਾ ਨਾ ਹੋਵੇ ਔਰ 3 ਸਾਲ ਵਾਸਤੇ ਕੋਈ ਪ੍ਰਮੋਸ਼ਨ ਨਾ ਹੋਵੇ। ਇਹਦੇ ਕੀ ਮਾਇਨੇ ਨੇ? ਮੇਰਾ ਮੰਨਣਾ ਵਾ ਕਿ ਇਹ ਬਿਲਕੁਲ ਮੀਨਿੰਗਲੈਸ ਹੈ ਜੋ ਵੀ ਇਹ ਕਾਰਵਾਈ ਕੀਤੀ ਗਈ ਆ, ਕਿਉਂਕਿ ਇਹਦੇ ਉੱਤੇ ਸੀਬੀਆਈ ਇਨਕੁਆਇਰੀ ਜਾਂਚ ਕਰ ਰਹੀ ਆ। ਦੇਖਦੇ ਹਾਂ ਕਿ ਸੀਬੀਆਈ ਇਹਦੇ ਤੇ ਆਪਣੀ ਚਾਰਜ ਸ਼ੀਟ ਦੇ ਵਿੱਚ ਕੀ ਕਹਿੰਦਾ ਵਾ। ਹੋ ਸਕਦਾ ਵਾ ਇਹਨਾਂ ਦੀ ਗ੍ਰਿਫਤਾਰੀ ਕਰਕੇ ਇਹਨਾਂ ਤੇ ਕੇਸ ਚੱਲੇ ਔਰ ਜੇ ਕੇਸ ਦੇ ਵਿੱਚ ਇਹਨਾਂ ਅਫਸਰਾਂ ਦੇ ਖਿਲਾਫ ਇਹਨਾਂ ਨੂੰ ਦੋਸ਼ੀ ਪਾਇਆ ਗਿਆ ਤੇ ਉਹਨਾਂ ਦੀ ਡਿਸਮਿਸਲ ਵੀ ਹੋ ਸਕਦੀ ਹੈ। ਸੋ ਐਡਮਿਨਿਸਟ੍ਰੇਟਿਵ ਕਾਰਵਾਈ, ਮੇਰੇ ਹਿਸਾਬ ਦੇ ਨਾਲ ਇਹ ਐਡਮਿਨਿਸਟ੍ਰੇਟਿਵ ਕਾਰਵਾਈ ਨੂੰ ਹੋਲਡ ਤੇ ਪਾ ਦੇਣਾ ਚਾਹੀਦਾ ਸੀ। ਔਰ ਪਟਿਆਲਾ ਐਸਐਸਪੀ, ਕਿਉਂਕਿ ਐਸਐਸਪੀ ਦਾ ਆਪਣਾ ਰੋਲ ਜਿਹੜਾ ਵਾ, ਪਹਿਲੇ ਐਸਐਸਪੀ ਦਾ ਖਾਸ ਕਰਕੇ ਰੋਲ ਜਿਹੜਾ ਵਾ, ਉਹ ਸਵਾਲਾਂ ਦੇ ਘੇਰਿਆਂ ਦੇ ਵਿੱਚ ਸੀ। ਸੋ ਉਹਦੇ ਵੱਲੋਂ ਸਿਫਾਰਿਸ਼ ਜਿਹੜੀ ਆ, ਉਹ ਮੇਰੇ ਹਿਸਾਬ ਦੇ ਨਾਲ ਇੱਕ ਮੀਨਿੰਗਲੈਸ ਸਿਫਾਰਿਸ਼ ਹੈ। ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਰਾਜਸਥਾਨ ਸਰਕਾਰ ਨੇ ਇੱਕ ਨਵਾਂ ਆਰਡਰ ਕੱਢਿਆ ਵਾ ਕਿ ਜਿਹੜੇ ਸਿੱਖ ਵਿਦਿਆਰਥੀ ਨੇ, ਜਦੋਂ ਕੋਈ ਇਮਤਿਹਾਨ ਦੇਣ ਵਾਸਤੇ ਆਉਂਦੇ ਆ, ਕੋਈ ਵੀ ਇਮਤਿਹਾਨ ਹੋਵੇ, ਭਾਵੇਂ ਜੁਡੀਸ਼ਰੀ ਦਾ ਇਮਤਿਹਾਨ ਹੋਵੇ, ਐਗਜ਼ੈਕਟਿਵ ਦਾ ਜਾਂ ਕੋਈ ਐਂਟਰੈਂਸ ਐਗਜ਼ਾਮ ਹੋਵੇ, ਤੇ ਉਹ ਜਿਹੜੇ ਧਾਰਮਿਕ ਸਿੰਬਲ ਨੇ, ਕਕਾਰ ਨੇ, ਪਗੜੀ, ਦਸਤਾਰ, ਕਿਰਪਾਨ, ਜੇ ਕੋਈ ਅੰਮ੍ਰਿਤਧਾਰੀ ਆ ਤੇ ਉਹ ਪਾ ਸਕਦੇ ਆ। ਇਹਦੇ ਕੀ ਮਾਇਨੇ ਨੇ? ਕੀ ਇਹ ਬਹੁਤ ਵਧੀਆ ਕਦਮ ਹੈ? ਹਾਲਾਂਕਿ ਐਸਜੀਪੀਸੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸਵਾਗਤ ਕੀਤਾ ਇਹਦਾ। ਮੇਰਾ ਖਿਆਲ ਆ ਕਿ ਇਹ ਵੀ ਇੱਕ ਮੀਨਿੰਗਲੈਸ ਐਕਸਰਸਾਈਜ਼ ਹੈ। ਸਾਡਾ ਸੰਵਿਧਾਨ ਸਿੱਖਾਂ ਨੂੰ, ਸੰਵਿਧਾਨ ਦੀ ਆਰਟੀਕਲ 25 ਸਿੱਖਾਂ ਨੂੰ ਇੱਕ ਅਧਿਕਾਰ ਦਿੰਦਾ ਵਾ। ਜਿਵੇਂ ਇੱਕ ਵਿਦਿਆਰਥੀ ਨੂੰ ਕਿਰਪਾਨ ਪਾਉਣ ਕਰਕੇ ਉਹਨੂੰ ਐਗਜ਼ਾਮ ਦੇਣ ਤੋਂ ਰੋਕਿਆ ਗਿਆ, ਇਹ ਸੰਵਿਧਾਨ ਦੀ ਉਲੰਘਣਾ ਵਾ। ਸੋ ਠੀਕ ਹੈ, ਆਰਡਰ ਤੁਸੀਂ ਕੱਢਤਾ ਵਾ, ਆਰਡਰ ਇਹ ਹੋਣਾ ਚਾਹੀਦਾ ਵਾ ਵੀ ਜਿਵੇਂ ਸੰਵਿਧਾਨ ਮੁਤਾਬਕ ਇਹਨਾਂ ਨੂੰ ਬੈਠਣ ਦੀ ਇਜਾਜ਼ਤ ਦਿੱਤੀ ਜਾਵੇ, ਇਹਨਾਂ ਤੇ ਜੇ ਕੋਈ ਇਹਨਾਂ ਨੂੰ ਕੋਈ ਰੋਕੂਗਾ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ, ਇਹ ਆਰਡਰ ਹੋਣਾ ਚਾਹੀਦਾ ਵਾ। ਔਰ ਜਿਹੜੇ ਲੋਕਾਂ ਨੇ, ਅਧਿਕਾਰੀਆਂ ਨੇ ਇਸ ਵਿਦਿਆਰਥੀ ਨੂੰ ਐਗਜ਼ਾਮ ਦੇਣ ਤੋਂ ਰੋਕਿਆ ਸੀ, ਇੱਕ ਲੜਕੀ ਨੂੰ ਐਗਜ਼ਾਮ ਦੇਣ ਤੋਂ ਰੋਕਿਆ ਸੀ, ਜੁਡੀਸ਼ਰੀ ਦਾ ਐਗਜ਼ਾਮ ਸੀ, ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ। ਔਰ ਜੇ ਕੋਈ ਸਰਕਾਰ ਵੱਲੋਂ ਇੰਸਟਰਕਸ਼ਨ ਸਨ ਜਿਨ੍ਹਾਂ ਨੂੰ ਉਹਨੇ ਫੋਲੋ ਕੀਤਾ, ਫਿਰ ਉਹਦੇ ਖਿਲਾਫ ਕਾਰਵਾਈ ਨਹੀਂ, ਜਿਹਨੇ ਇੰਸਟਰਕਸ਼ਨਸ ਇਸ਼ੂ ਕੀਤੀਆਂ ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ। ਔਰ ਇਹਦੇ ਨਾਲ ਨਾਲ ਇਹ ਜਿਹੜਾ ਵਿਦਿਆਰਥੀ ਹੈ, ਵਿਦਿਆਰਥਣ ਹੈ ਜਿਹੜੀ, ਇਹਨੂੰ ਇੱਕ ਹੋਰ ਚਾਂਸ ਵੀ ਮਿਲਣਾ ਚਾਹੀਦਾ ਵਾ ਐਗਜ਼ਾਮ ਦੇਣ ਦਾ, ਕਿਉਂਕਿ ਇਸ ਐਗਜ਼ਾਮ ਦੇ ਵਿੱਚ ਉਹਨੂੰ ਬੈਠਣ ਨਹੀਂ ਦਿੱਤਾ ਗਿਆ ਸੀ। ਸੋ ਮੇਰਾ ਖਿਆਲ ਹੈ ਕਿ ਸਾਨੂੰ ਸੰਵਿਧਾਨ ਮੁਤਾਬਕ ਹੀ ਕੰਮ ਕਰਨੇ ਚਾਹੀਦੇ ਆ। ਔਰ ਅਸੀਂ ਦੇਖਦੇ ਹਾਂ ਕਿ ਕਈ ਵਾਰ ਸੰਵਿਧਾਨ ਦੀ ਉਲੰਘਣਾ ਕਰਨ ਵਾਲੇ ਜਿਹੜੇ ਨੇ, they tend to get away, ਉਹਨਾਂ ਨੂੰ ਲੱਗਦਾ ਕਿ ਅਸੀਂ ਨਿਕਲ ਸਕਦੇ ਹਾਂ, ਅਸੀਂ ਬਚ ਸਕਦੇ ਹਾਂ। ਇਹ ਨਹੀਂ ਹੋਣਾ ਚਾਹੀਦਾ। ਸੋ ਇਹ ਸਨ ਅੱਜ ਦੀਆਂ ਮੁੱਖ ਖਬਰਾਂ।